ਜੇਕਰ ਤੁਸੀਂ ਇਕੱਲੇ ਰਹਿ ਗਏ ਹੋ ਤਾਂ ਕਦੇ ਉਦਾਸ ਨਾ ਹੋਣਾ, ਕਿਉਂਕਿ ਇਕੱਲਾ ਉਹੀ ਹੁੰਦਾ ਹੈ ਜੋ ਸਹੀ ਫੈਸਲੇ ਲੈਂਦਾ ਹੈ। ਜੇ ਮੁਸ਼ਕਿਲਾਂ ਵਿੱਚੋਂ ਗੁਜ਼ਰ ਰਹੇ ਹੋ ਤਾਂ ਹੌਸਲਾ ਰੱਖੋ, ਇਹ ਮੁਸ਼ਕਿਲਾਂ ਇੱਕ ਦਿਨ ਬੜਾ ਸੁੱਖ ਦੇਣਗੀਆਂ। ਭਰੋਸਾ ਤੋੜਨ ਵਾਲੇ ਲਈ ਬਸ ਇਹੀ ਸਜ਼ਾ ਕਾਫੀ ਹੈ ਕਿ ਉਸ ਨੂੰ ਜ਼ਿੰਦਗੀ ਭਰ ਲਈ ਖਾਮੋਸ਼ੀ ਤੋਹਫ਼ੇ ਵਿੱਚ ਦੇ ਦਿੱਤੀ ਜਾਵੇ। ਜਦ ਜ਼ਿੰਦਗੀ ਵਿੱਚ ਕੁਝ ਸਮਝ ਨਾ ਆਵੇ ਤਾਂ ਸਭ ਕੁਝ ਪਰਮਾਤਮਾ ਤੇ ਛੱਡ ਦਿਓ, ਕਿਉਂਕਿ ਉਹ ਜਾਣਦਾ ਹੈ ਕਿ ਤੁਹਾਨੂੰ ਕੀ ਦੇਣਾ ਹੈ, ਕਦੋਂ ਦੇਣਾ ਹੈ ਤੇ ਕਿੰਨਾ ਦੇਣਾ ਹੈ। ਅਗਰ ਪਰਮਾਤਮਾ ਖੁਸ਼ ਹੈ ਤਾਂ ਭਿਖਾਰੀ ਨੂੰ ਵੀ ਬਾਦਸ਼ਾਹ ਬਣਾ ਦਿੰਦਾ ਹੈ। ਅਗਰ ਪਰਮਾਤਮਾ ਗੁੱਸੇ ਹੋ ਜਾਵੇ ਤਾਂ ਬਾਦਸ਼ਾਹ ਨੂੰ ਵੀ ਭਿਖਾਰੀ ਬਣਾ ਦਿੰਦਾ ਹੈ। ਛੋਟੀਆਂ-ਛੋਟੀਆਂ ਗੱਲਾਂ ਵਿੱਚੋਂ ਖੁਸ਼ੀਆਂ ਲੱਭਿਆ ਕਰੋ, ਕਿਉਂਕਿ ਵੱਡੀਆਂ-ਵੱਡੀਆਂ ਗੱਲਾਂ ਜ਼ਿੰਦਗੀ ਵਿੱਚ ਬਹੁਤ ਘੱਟ ਵਾਪਰਦੀਆਂ ਨੇ। ਅਗਰ ਤੁਹਾਡੇ ਮਾਂ-ਬਾਪ ਤੁਹਾਨੂੰ ਝਿੜਕ ਦੇਣ ਤਾਂ ਬੁਰਾ ਨਾ ਮਨਾਓ, ਬਲਕਿ ਇਹ ਸੋਚਣਾ ਕਿ ਗਲਤੀ ਹੋਣ ਤੇ ਮਾਂ-ਬਾਪ ਨਹੀਂ ਬੋਲਣਗੇ ਤਾਂ ਹੋਰ ਕੌਣ ਬੋਲੇਗਾ, ਅਤੇ ਅਗਰ ਗਲਤੀ ਛੋਟਿਆਂ ਤੋਂ ਹੋ ਜਾਵੇ ਤਾਂ ਇਹ ਸੋਚ ਕੇ ਮਾਫ ਕਰ ਦੇਣਾ ਕਿ ਗਲਤੀਆਂ ਛੋਟੇ ਨਹੀਂ ਕਰਨਗੇ ਤਾਂ ਹੋਰ ਕੌਣ ਕਰੇਗਾ। ਪਰ ਹਾਂ, ਇਸ ਗੱਲ ਦਾ ਧਿਆਨ ਰੱਖਣਾ ਕਿ ਗਲਤੀਆਂ ਨੂੰ ਵਾਰ-ਵਾਰ ਮਾਫ ਵੀ ਨਾ ਕਰਨਾ, ਨਹੀਂ ਤਾਂ ਉਹ ਗਲਤੀਆਂ ਗੁਨਾਹ ਬਣ ਜਾਣਗੀਆਂ। ਹੰਕਾਰ ਤੁਹਾਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦਿੰਦਾ ਕਿ ਤੁਸੀਂ ਗਲਤ ਹੋ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਪਰਮਾਤਮਾ ਜਦੋਂ ਵੀ ਮਾਰਦਾ ਬੰਦੇ ਦੀ ਮੱਤ ਮਾਰਦਾ। ਗੁੱਸਾ ਇਕੱਲਾ ਆਉਂਦਾ ਹੈ ਪਰ ਸਾਡੇ ਤੋਂ ਸਾਡੀਆਂ ਸਾਰੀਆਂ ਚੰਗਿਆਈਆਂ ਲੈ ਜਾਂਦਾ ਹੈ, ਅਤੇ ਸਬਰ ਵੀ ਇਕੱਲਾ ਆਉਂਦਾ ਹੈ ਪਰ ਸਾਨੂੰ ਸਾਡੀਆਂ ਸਾਰੀਆਂ ਚੰਗਿਆਈਆਂ ਦੇ ਕੇ ਜਾਂਦਾ ਹੈ। ਕਦੇ-ਕਦੇ ਹਾਲਾਤ ਖਰਾਬ ਹੋਣ ਤੇ ਇਨਸਾਨ ਦਾ ਪੈਸਾ ਕੰਮ ਨਹੀਂ ਆਉਂਦਾ, ਬਲਕਿ ਉਸ ਦਾ ਸੁਭਾਅ ਤੇ ਰਿਸ਼ਤੇ ਨਾਤੇ ਕੰਮ ਆਉਂਦੇ ਨੇ। ਇਹ ਜ਼ਰੂਰੀ ਨਹੀਂ ਕਿ ਹਰ ਲੜਾਈ ਜਿੱਤੀ ਜਾਵੇ, ਜ਼ਰੂਰੀ ਇਹ ਹੈ ਕਿ ਹਰ ਹਾਰ ਤੋਂ ਕੁਝ ਸਿੱਖਿਆ ਜਾਵੇ। ਵਿਸ਼ਵਾਸ ਦਾ ਬੂਟਾ ਲਾਉਣ ਤੋਂ ਪਹਿਲਾਂ ਮਿੱਟੀ ਦੀ ਪਰਖ ਜ਼ਰੂਰ ਕਰ ਲੈਣਾ, ਕਿਉਂਕਿ ਹਰ ਮਿੱਟੀ ਵਿੱਚ ਵਫਾਦਾਰੀ ਨਹੀਂ ਹੁੰਦੀ। ਤਜਰਬੇ ਉਮਰਾਂ ਨਾਲ ਨਹੀਂ ਆਉਂਦੇ, ਹਾਲਾਤਾਂ ਨਾਲ ਆਉਂਦੇ ਨੇ। ਸਰੀਰ ਨੂੰ ਚੰਗਾ ਰੱਖੋ, ਦਿਮਾਗ ਨੂੰ ਠੰਡਾ ਰੱਖੋ, ਅੱਖਾਂ 'ਚ ਸ਼ਰਮ ਰੱਖੋ, ਜ਼ੁਬਾਨ ਨੂੰ ਨਰਮ ਰੱਖੋ, ਦਿਲ ਵਿੱਚ ਰਹਿਮ ਰੱਖੋ, ਗੁੱਸੇ 'ਤੇ ਕਾਬੂ ਰੱਖੋ, ਕਿਰਦਾਰ ਨੂੰ ਸਾਫ਼ ਰੱਖੋ ਅਤੇ ਚਿਹਰੇ 'ਤੇ ਮੁਸਕਾਨ ਰੱਖੋ। ਹੱਸਦੇ ਵੱਸਦੇ ਰਹੋ, ਸਾਰਿਆਂ ਦਾ ਖਿਆਲ ਰੱਖੋ, ਪਰ ਆਪਣਾ ਵੀ ਖਿਆਲ ਰੱਖੋ। ਦੋਸਤੋ, ਹਮੇਸ਼ਾ ਖੁਸ਼ ਰਹੋ, ਕਦੇ ਆਪਣੇ ਲਈ ਅਤੇ ਕਦੇ ਆਪਣਿਆਂ ਲਈ। ਮਿਲਦੇ ਹਾਂ ਕਿਸੇ ਅਗਲੀ ਪ੍ਰੇਰਨਾਦਾਇਕ ਵੀਡੀਓ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ ਅਤੇ ਹਮੇਸ਼ਾ ਹੱਸਦੇ ਵੱਸਦੇ ਰਹਿਣਾ। ਸਾਡੇ ਪੇਜ ਉੱਤੇ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਮੌਜੂਦ ਹਨ। ਉਮੀਦ ਕਰਦੇ ਹਾਂ ਉਹ ਵੀ ਤੁਹਾਡੇ ਬਹੁਤ ਕੰਮ ਆਉਣਗੀਆਂ, ਜ਼ਰੂਰ ਦੇਖ ਲੈਣਾ। ਵਿਚਾਰ ਚੰਗੇ ਲੱਗੇ ਹੋਣ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਵਿਚਾਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।